ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਜਿਹੜੇ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਦੁੱਧ ਦਾ ਕੰਮ ਆ। ਬਾਈ ਦੇ ਕਾਫੀ ਗਿਣਤੀ 'ਚ ਮੱਝਾਂ ਵੀ ਰੱਖੀਆਂ ਨੇ ਤੇ ਗਾਈਆਂ ਵੀ ਰੱਖੀਆਂ ਨੇ। ਲਗਭਗ 30-40 ਦੇ ਆਸ-ਪਾਸ ਨਗ ਹੋਣਗੇ ਜੀ। ਇਹਨਾਂ 'ਚੋਂ ਇੱਕ ਐਨੀਮਲ ਵਿਕਾਊ ਆ, ਜਿਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ ਜੀ, ਤੇ ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੋਰ ਦਿਓ ਜੀ ਨਾਲ ਦੀ ਨਾਲ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਪਹਿਲਾ ਸੂਈ ਹੈ ਜੀ, ਮੂੰਹ ਤੋਂ ਚਾਰ ਦੰਦ ਆ ਜੀ। 3 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਇਹਦੇ ਵੱਛਾ, ਜੇਰ ਦੀ ਪ੍ਰੋਪਰ ਡਨ ਆ ਜੀ। 17 ਤੋਂ 18 ਕਿਲੋ ਨੈਟ ਬੌਲੀ ਤਿਆਰ ਆ। ਕੋਈ ਵੀ ਸੱਜਣ ਨੈਟ ਜਿਹੜਾ ਬੌਲਾ ਤਿਆਰ ਆ ਜੀ, 17 ਤੋਂ 18 ਕਿਲੋ ਕੋਈ ਵੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਲੈ ਚੱਲੀ ਵੀਰੇ। ਬਾਕੀ ਬਾਈ ਕਹਿੰਦਾ ਠੰਡੀ ਸੀਲ, ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਸੋਹਣਾ ਬਾਡੀ ਸਟਰਕਚਰ ਆ ਜੀ। ਬਾਕੀ ਫਿਟਿੰਗ ਵਾਲਾ ਹਵਾਨਾ, ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ। ਡਿਮਾਂਡ ਇਹਦੀ 85,000 ਰੁਪਿਆ ਬਾਈ ਕਰਦੇ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਆਏ ਗਏ ਸੱਜਣ ਦਾ ਜ਼ਰੂਰ ਕਰ ਦਾਂਗੇ। ਕੋਈ ਵੀ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਜੀ। ਬਾਕੀ ਹਵਾਨੇ ਦੀ ਖੂਬਸੂਰਤੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਦੁੱਧ ਬਾਈ ਦੱਸਦਾ ਬਾਹਲਾ ਨਹੀਂ ਤਾਂ 23-24 ਕਿਲੋ ਖੁੱਲਾ ਹੀ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ। 85,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।